ਦੋਸਤੋ, ਕਿਵੇਂ ਹਾਲ ਚਾਲ ਨੇ ਤੁਹਾਡੇ? ਕੀ ਹਾਲ ਚਾਲ ਹੈ ਔਰ ਕਿਵੇਂ ਠੀਕ ਠਾਕ ਜੇ? ਠੀਕ ਠਾਕ ਹੀ ਰਿਹਾ ਕਰੋ, ਕਿਉਂਕਿ ਵੀਡੀਓ ਠੀਕ ਠਾਕ ਰਹਿ ਕੇ ਵੇਖੀ ਜਾਂਦੀ ਹੈ। ਜੇ ਬਿਮਾਰ ਹੋ ਗਏ ਭਾਈ, ਫਿਰ ਸਾਡੀ ਵੀਡੀਓ ਵਿੱਚੇ ਰਹਿ ਜਾਣੀ ਆ। ਤੇ ਜਿਹੜੇ ਸਪੋਰਟ ਦਿੰਦੇ ਆ, ਉਹਨਾਂ ਨੂੰ ਬਹੁਤ ਸ਼ੁਕਰੀਆ। ਜਿਹੜੇ ਨਹੀਂ ਦਿੰਦੇ, ਉਹਨਾਂ ਨੂੰ ਆਪਾਂ ਬੇਹੱਦ ਤੋਂ ਤਹਿ ਦਿਲੋਂ ਰਿਕੁਐਸਟ ਕਰਦੇ ਰਹਿੰਦੇ ਆ ਕਿ ਪਲੀਜ਼ ਸਾਨੂੰ ਸਪੋਰਟ ਕਰਦੇ ਰਿਹਾ ਕਰੋ। ਤੁਹਾਡੀ ਸਪੋਰਟ ਦੀ ਬੜੀ ਲੋੜ ਹੈ, ਸਭ ਤੋਂ ਵੱਡੀ ਗੱਲ ਆ। ਹੋਰ ਅਸੀਂ ਕਿੰਨੇ ਹੀ ਟੌਪਿਕ ਹੁੰਦੇ ਆ ਜਿਹੜੇ ਅਸੀਂ ਕਰਦੇ ਰਹਿੰਦੇ ਆ, ਤੇ ਉਹਨਾਂ ਟੌਪਿਕਸ 'ਤੇ ਵੀਡੀਓ ਤਾਂ ਅਸੀਂ ਪਾਉਂਦੇ ਆ, ਤੇ ਕਈ ਵਾਰੀ ਦਿਲ ਤੋਂ ਕਈ ਟੌਪਿਕ ਹੁੰਦੇ ਆ ਜਿਹੜੇ ਅਸੀਂ ਕਰੀਦੇ ਆ। ਕੱਲ੍ਹ ਵੀ ਅਸੀਂ ਉਹ ਕੁੜੀ 'ਤੇ ਟੌਪਿਕ ਕੀਤਾ ਸੀਗਾ ਤੇ ਉਹਦੇ ਬਾਰੇ ਵੀ ਗੱਲਬਾਤ ਕੀਤੀ। ਤੇ ਵੈਸੇ ਵੀ ਆਮ ਤੌਰ 'ਤੇ ਇੱਦਾਂ ਦੇ ਹਾਲਾਤ ਉਸ ਕੁੜੀ ਦੇ ਹੀ ਨਹੀਂ, ਬਾਕੀਆਂ ਦੇ ਵੀ ਬਣਦੇ ਆ। ਲੋਕੀ ਅੱਜ ਕੱਲ੍ਹ ਜਿਹੜੇ ਹੈ ਨਾ, ਉਹ ਧਿਆਨ ਨਹੀਂ ਦਿੰਦੇ ਆਪਣੇ ਵੱਲ। ਉਹ ਪਤਾ ਕੀ ਕਹਿੰਦੇ, ਮੇਰੇ ਲਈ ਜੇ ਕੋਈ ਕੰਮ ਕਰੂਗਾ ਤਾਂ ਕੋਈ ਦੂਜਾ ਹੀ ਕਰੂਗਾ, ਮੈਂ ਨਹੀਂ ਕਰਦਾ, ਵੀ ਮੈਨੂੰ ਪਤਾ ਨਹੀਂ ਕਿੰਨੀ ਕੁ ਸਪੋਰਟ ਕਿਸੇ ਦੀ ਹੋਣੀ, ਪਰ ਕੋਈ ਕਿਸੇ ਨੂੰ ਇੰਨੀ ਸਪੋਰਟ ਨਹੀਂ ਕਰਦਾ। ਤੁਸੀਂ ਪਰ ਸਾਨੂੰ ਕਰਦੇ ਰਹੀਓ, ਕਿਉਂਕਿ ਜੇ ਤੁਸੀਂ ਸਪੋਰਟ ਕਰਨੋਂ ਹਟ ਗਏ ਭਰਾਵਾ, ਫਿਰ ਤਾਂ ਗੱਲ ਗਈ, ਵੀਡੀਓ ਨੂੰ ਵਾਚ ਹੀ ਕੌਣ ਕਰੂਗਾ? ਤੁਸੀਂ ਸਪੋਰਟ ਕਰਦੇ ਰਹੋ, ਕਿਉਂਕਿ ਦੂਸਰੇ ਜਣੇ ਸਪੋਰਟ ਕਰਦੇ ਹੁੰਦੇ ਆ ਤੇ ਤੁਸੀਂ ਕਰਦੇ ਰਹਿਣਾ, ਠੀਕ ਹੈ ਨਾ? ਤੁਹਾਡੀ ਸਪੋਰਟ ਦੀ ਬੜੀ ਲੋੜ ਹੈ। ਤੇ ਬਾਕੀ ਜੱਬਲੀਆਂ ਤੇ ਅਸੀਂ ਮਾਰਦੇ ਹੀ ਰਹਿੰਦੇ ਹਾਂ। ਅੱਜ ਦਾ ਮੇਰਾ ਟੌਪਿਕ ਹੀ ਹੈ ਜੱਬਲੀਆਂ। ਜੱਬਲੀਆਂ ਹੀ ਇੱਦਾਂ ਹੀ ਵੀ ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਇੱਧਰ, ਹੈ ਨਾ? ਕਦੀ ਬਿਮਾਰ ਹੋ ਗਏ, ਕਦੀ ਖਾਂਸੀ ਰੇਸ਼ਾ ਆ ਗਈ, ਕਦੀ ਦਵਾਈ ਲੈ ਆਏ, ਕਦੀ ਇਹ ਕਰ ਲਿਆ ਤੇ ਕਦੀ ਉਹ ਕਰ ਲਿਆ। ਤੇ ਕਦੀ ਕਈ ਕਈ ਵਾਰੀ ਤਾਂ ਮੈਂ ਟੀਵੀ ਦੇਖਦੀ ਸੌਂ ਜਾਂਦੀ ਹੁੰਦੀ ਹਾਂ, ਤੇ ਫਿਰ ਟੀਵੀ ਰਾਤ ਤੱਕ ਚੱਲਦਾ ਹੁੰਦਾ, 12 ਹੀ 1 ਵੱਜ ਜਾਂਦਾ ਹੁੰਦਾ, ਪਰ ਮੈਂ ਤਾਂ ਸੁੱਤੀ ਹੁੰਦੀ ਹਾਂ। ਟੀਵੀ ਚੱਲਦਾ ਰਹਿੰਦਾ ਤੇ ਫਿਰ ਮੈਂ ਉੱਠ ਕੇ ਟੀਵੀ ਬੰਦ ਕਰ ਦਿੰਦੀ ਹੁੰਦੀ ਹਾਂ। ਤੇ ਫਿਰ ਮੈਂ ਪਤਾ ਕੀ ਕਹਿੰਦੀ ਹੁੰਦੀ ਹਾਂ, ਮੈਂ 1 ਵਜੇ ਸੁੱਤੀ ਸੀ, ਪਰ ਮੈਂ ਤਾਂ ਉਹ ਤੋਂ ਪਹਿਲਾਂ ਦੀ ਸੁੱਤੀ ਹੁੰਦੀ ਆ। ਇਹ ਵੀ ਜਬਲੀ ਆ। ਕਈ ਤਰ੍ਹਾਂ ਦੀਆਂ ਜੱਬਲੀਆਂ ਮਾਰੀ ਦੀਆਂ ਜਿਨ੍ਹਾਂ ਦਾ ਕੋਈ ਮੀਨ ਤੁਕ ਹੀ ਨਹੀਂ ਹੁੰਦਾ, ਹੈ ਨਾ? ਕਈ ਵਾਰੀ ਐਵੇਂ ਚੁਟਕਲੇ ਸੁਣਾਉਣ ਬਹਿ ਜਾਂਦੇ। ਉਹ ਕਹਿੰਦਾ ਮੈਂ ਥੱਪੜ ਮਾਰ ਕੇ ਤੈਨੂੰ ਇੰਡੀਆ ਗੇਟ ਟਪਾ ਦੂੰ, ਉਹ ਕਹਿੰਦਾ ਮੈਂ ਥੱਪੜ ਮਾਰ ਕੇ ਤੈਨੂੰ ਬੰਬੇ ਪਹੁੰਚਾ ਦੂੰ, ਉਹ ਕਹਿੰਦਾ ਥੱਪੜ ਮਾਰ ਕੇ ਮੈਂ ਇੱਥੇ ਪਹੁੰਚਾ ਦੂੰ। ਤੇ ਇੱਕ ਬੰਦਾ ਵਿਚਾਰਾ ਮੇਰੇ ਵਰਗਾ ਸੀਗਾ, ਜਿਹਨੇ ਮੇਰੇ ਵਰਗੇ ਨੇ ਸਕੂਲ ਜਾਣਾ ਸੀ, ਕਹਿੰਦਾ ਭਾਈ ਮਾੜਾ ਜਿਹਾ ਹੌਲੀ ਮਾਰਿਓ, ਮੈਂ ਸਕੂਲ ਜਾਣਾ। ਇਹ ਵੀ ਹੁੰਦੀ ਆ ਜੱਬਲੀਆਂ ਹੀ। ਕਈ ਤਰ੍ਹਾਂ ਦੀਆਂ ਜੱਬਲੀਆਂ ਕਈ ਤਰ੍ਹਾਂ ਦੇ ਲੋਕ ਮਾਰਦੇ ਰਹਿੰਦੇ ਆ, ਗੱਪ ਦੀ ਦੁਨੀਆ ਸੁਣਾਉਂਦੇ ਰਹਿੰਦੇ ਆ, ਕਿਉਂਕਿ ਟਾਈਮ ਤੇ ਪਾਸ ਹੁੰਦਾ ਨਹੀਂ, ਫਿਰ ਜੱਬਲੀਆਂ ਛੱਡ ਕੇ ਟਾਈਮ ਪਾਸ ਹੁੰਦਾ। ਕਈ ਵਾਰੀ ਅਸੀਂ ਯੂਜ਼ਲੈਸ ਟੌਪਿਕ ਦੇ ਉੱਤੇ ਬਹਿਸ ਕਰਦੇ ਰਹਿੰਦੇ ਹਾਂ, ਜਿੱਦਾਂ ਅਸੀਂ ਹੀ ਸਭ ਤੋਂ ਵੱਡਾ ਪੈਨ ਵਾਲਾ।
ਤੇ ਅਸੀਂ ਇਸ ਗੱਲ ਦੇ ਮੁੱਦੇ 'ਤੇ ਪਹੁੰਚ ਜਾਣਾ ਹੁੰਦਾ ਨਾ। ਚਾਰ ਜਣੇ ਬੈਠੇ ਹੁੰਦੇ ਆ, ਗੱਲ ਨੂੰ ਬਹਿਸੀ ਜਾਣਗੇ, ਬਹਿਸੀ ਜਾਣਗੇ, ਜਿੱਦਾਂ ਸਾਡੀ ਸਲਾਹ ਲੈ ਕੇ ਸਰਕਾਰ ਨੇ ਕਾਨੂੰਨ ਬਣਾਉਣੇ, ਸਾਡੀ ਸਲਾਹ ਲੈ ਕੇ ਸਾਰੇ ਕੰਮ ਹੋਣੇ ਆ, ਜਿੰਨੀ ਐਗਜ਼ੀਕਿਊਟਿਵ ਆ ਉਹ ਸਾਡੇ ਉਸ 'ਤੇ ਚੱਲਦੀ, ਪ੍ਰਸ਼ਾਸਨ ਤੇ ਸਾਨੂੰ ਪੁੱਛ ਕੇ ਕੰਮ ਕਰਦਾ। ਕਦੀ ਕਦੀ ਹਾਸਾ ਵੀ ਆਉਂਦਾ ਹੁੰਦਾ, ਪਰ ਆਪਾਂ ਕਹਿੰਦੇ ਚੱਲ ਛੱਡੋ ਪਰਾਂ, ਜਿਹੜੀ ਗੱਲ ਹੋ ਗਈ ਬੀਤ ਗਈ। ਕਹਿੰਦੇ ਰਾਤ ਗਈ ਸੋ ਬਾਤ ਗਈ, ਇੱਦਾਂ ਹੁੰਦਾ। ਜ਼ਿੰਦਗੀ ਚੱਲਦੀ ਰਹਿੰਦੀ ਹੈ, the life is going on. ਜ਼ਿੰਦਗੀ ਕਦੀ ਕਿਸੇ ਦੇ ਲਈ ਰੁਕਦੀ ਨਹੀਂ ਹੁੰਦੀ, ਠੀਕ ਹੈ ਨਾ? ਘਰ ਦਾ ਇੱਕ ਜੀਅ ਤੁਰ ਜਾਂਦਾ, ਉਹਦਾ ਸੰਸਕਾਰ ਕਰਕੇ ਆ ਕੇ ਆਮ ਤੌਰ 'ਤੇ ਨਹਾ ਧੋ ਕੇ ਰੋਟੀਆਂ ਖਾਣ ਬਹਿ ਜਾਂਦੇ। ਜ਼ਿੰਦਗੀ ਚੱਲਣ ਲੱਗ ਜਾਂਦੀ ਹੁੰਦੀ ਹੈ। ਕਿਸੇ ਦੇ ਜਾਣ ਨਾਲ ਫਰਕ ਤੇ ਪੈਂਦਾ ਉਹਦੇ ਆਪਣਿਆਂ ਨੂੰ, ਕਲੋਜ਼ ਵਾਲਿਆਂ ਨੂੰ, ਪਰ ਕਿਸੇ ਹੋਰ ਨੂੰ ਨਹੀਂ ਪੈਂਦਾ ਹੁੰਦਾ ਇੰਨਾ। ਕਈ ਵਾਰੀ ਪੈਂਦਾ ਵੀ ਹੁੰਦਾ, ਪਰ ਇੰਨਾ ਨਹੀਂ। ਆਪਣਿਆਂ ਸਵੇਰੇ ਕੰਮ ਕਰੋ, ਫਿਰ ਜੋਬ 'ਤੇ ਜਾਓ, ਫਿਰ ਆਓ, ਟਿਊਸ਼ਨ ਪੜ੍ਹਾਓ, ਫਿਰ ਉਸ ਤੋਂ ਬਾਅਦ ਸ਼ਾਮ ਦਾ ਕੰਮ ਕਰੋ, ਫਿਰ ਰੀਲਾਂ ਵੀ ਬਣਾਓ, ਕਈ ਤਰ੍ਹਾਂ ਦੇ ਕੰਮ ਨੇ ਜ਼ਿੰਦਗੀ ਵਿੱਚ। ਮੈਂ ਕਦੀ ਵਾਰੀ ਸੋਚਦੀ ਹੁੰਦੀ ਹਾਂ ਵੀ ਕੰਮ ਵੱਧਦੇ ਜਾਂਦੇ, ਘਟਦਾ ਕੋਈ ਵੀ ਨਹੀਂ, ਹੈ ਨਾ? ਲੋਕੀ ਕਹਿੰਦੇ ਮੈਂ ਬੜਾ ਵਿਹਲਾ ਰਿਹਾ, ਬੋਰ ਸੀ, ਅੱਜ ਸੰਡੇ, ਅੱਜ ਟਾਈਮ ਨਹੀਂ ਪਾਸ ਹੋਇਆ। ਮੈਂ ਕਿਹਾ ਵੀ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਲੱਗਾ ਕਿ ਰੈਸਟ ਕਰਦਾ। ਤੁਹਾਡਾ ਪਾਸ ਨਹੀਂ ਹੋਇਆ, ਸਾਡਾ ਬਚਿਆ ਹੀ ਨਹੀਂ। ਇੱਕ ਇੱਕ ਪਲ ਪਲ ਕੋਈ ਨਾ ਕੋਈ, ਕੋਈ ਨਾ ਕੋਈ ਜਿਹੜਾ ਟਾਈਮ ਆ ਉਹ ਸਾਨੂੰ ਕਈ ਵਾਰੀ ਜ਼ਿੰਦਗੀ ਇੱਦਾਂ ਦੀ ਹੁੰਦੀ ਹੈ, ਹੈ ਨਾ? ਅਤੇ ਅਸੀਂ ਕਰੀਏ ਵੀ ਕੀ? ਪਰ ਪਰਮਾਤਮਾ ਮੌਕੇ ਦਿੰਦਾ ਹੈ ਜ਼ਿੰਦਗੀ ਦੇ ਵਿੱਚ, ਡਿੱਗੇ ਪਿਆਂ ਨੂੰ ਉਠਾਉਂਦਾ ਵੀ ਉਹ ਆਪ ਹੈ। ਅਤੇ ਜਦੋਂ ਅਸੀਂ ਰੁਲ ਜਾਂਦੇ ਹਾਂ ਤਾਂ ਸਾਨੂੰ ਰੁਲਿਆਂ ਨੂੰ ਸਹਾਰਾ ਵੀ ਉਹੀ ਆਪ ਦਿੰਦਾ। ਕਹਿੰਦੇ ਤੇਰੇ ਦਰ ਤੋਂ ਅਸੀਂ ਸਹਾਰਾ ਮੰਗਦੇ ਹਾਂ ਅਤੇ ਤੇਰੇ ਦਰ ਤੋਂ ਹੀ ਅਸੀਂ ਹਰ ਚੀਜ਼ ਹਾਸਲ ਕਰਨੀ ਹੈ। ਪਰਮਾਤਮਾ ਦੇ ਲੜ ਲੱਗ ਕੇ ਹੀ ਸਭ ਕੁਛ ਹੁੰਦਾ ਹੁੰਦਾ ਵੈਸੇ ਤਾਂ। ਚਲੋ ਕੋਈ ਗੱਲ ਨਹੀਂ ਹੁੰਦੀ, ਇਹ ਵੀ ਇੱਕ ਜਬਲੀ ਹੈ। ਕਰਦੇ ਸਾਰੇ ਬਹੁਤ ਕੁਛ ਹੁੰਦੇ ਆ, ਪਰ ਜੱਬਲੀਆਂ ਛੱਡਦੇ ਹੁੰਦੇ ਆ। ਇੱਕ ਸਿਆਸਤਦਾਨ ਗੱਲ ਕਰਦੇ ਆ, ਕਈ ਤਰ੍ਹਾਂ ਦੀਆਂ ਜੱਬਲੀਆਂ ਛੱਡ ਛੁੱਡ ਕੇ ਟਾਈਮ ਪਾਸ ਕਰਦੇ ਰਹਿੰਦੇ ਆ, ਜ਼ਿੰਦਗੀ ਜੀਂਦੇ ਰਹਿੰਦੇ ਆ। ਜ਼ਿੰਦਗੀ ਜੀ ਨਹੀਂ ਜਾਂਦੀ, ਰੋਜ਼ ਰੋਜ਼ ਨਵੀਆਂ ਗੱਲਾਂ ਜ਼ਿੰਦਗੀ 'ਚ ਸੁਣਦੀਆਂ ਨਹੀਂ, ਪਰ ਚਲੋ ਕੋਈ ਨਹੀਂ, ਕਰਦੇ ਹੀ ਰਹਿੰਦੇ ਆ ਸਾਰੇ ਮਾੜੀਆਂ ਮੋਟੀਆਂ।